ਲਓ ਜੀ, ਅੱਜ ਪੰਜਾਬ ਦੇ ਵਿੱਚ ਇੱਕ ਵੱਡੇ ਕਾਂਡ ਦੇ ਵਿੱਚ ਨਵਾਂ ਪਟਾਕਾ ਪੈ ਗਿਆ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੱਕ ਮੌਜੂਦਾ MLA ਨੂੰ, ਵਿਧਾਇਕ ਨੂੰ ਇੱਕ ਮਾੜੀ ਹਰਕਤ ਕਰਨ ਦੇ ਕੇਸ ਦੇ ਵਿੱਚ ਅੱਜ ਗ੍ਰਿਫਤਾਰ ਕਰ ਲਿਆ ਗਿਆ ਔਰ ਜੇਲ੍ਹ ਭੇਜ ਦਿੱਤਾ ਗਿਆ ਹੈ। ਪੂਰੇ ਕਾਂਡ ਦੀ ਪੂਰੀ ਕਹਾਣੀ, ਪੂਰੀ ਅਸਲੀਅਤ ਤੁਹਾਨੂੰ ਅਖੀਰ ਤੱਕ, ਸ਼ੁਰੂ ਤੋਂ ਦੱਸਾਂਗੇ, ਅਖੀਰ ਤੱਕ ਸੁਣਿਓ। ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ, ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਵੱਡੇ ਮੁੱਦਿਆਂ ਦੀ ਪੂਰੀ ਜਾਣਕਾਰੀ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੀ ਰਹੇ। ਕਾਂਡ ਵਾਪਰਿਆ ਜੀ ਉਸਮਾ ਕੇਸ ਦੇ ਵਿੱਚ। ਇੱਕ ਦਲਿਤ, ਇੱਕ ਐਸਸੀ ਕੁੜੀ ਨੂੰ, ਧੀ ਨੂੰ ਛੇੜਨ ਤੇ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ, ਮੌਜੂਦਾ MLA Manjinder Singh Lalpura ਨੂੰ ਅੱਜ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ ਔਰ ਅਦਾਲਤ ਨੇ ਗ੍ਰਿਫਤਾਰ ਕਰ ਲਿਆ MLA ਨੂੰ ਔਰ ਜੇਲ੍ਹ ਭੇਜ ਦਿੱਤਾ, ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਪੂਰਾ ਮਾਮਲਾ ਕੀ ਹੈ? ਅੱਜ ਅਦਾਲਤ ਨੇ ਕੁੱਲ ਨੌਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਨੌਂ ਜਣਿਆਂ ਨੂੰ 12 ਸਤੰਬਰ ਨੂੰ ਅਸਲੀ ਸਜ਼ਾ ਸੁਣਾਈ ਜਾਏਗੀ। ਅਦਾਲਤ ਨੇ ਆਮ ਆਦਮੀ ਪਾਰਟੀ ਦੇ MLA ਤੇ ਉਹਦੇ ਨਾਲ ਦੇ ਨੌਂ ਜਣਿਆਂ ਨੂੰ ਅੱਜ ਦੋਸ਼ੀ ਕਰਾਰ ਦੇ ਦਿੱਤਾ ਹੈ। ਮਾਮਲਾ ਕੀ ਸੀ? ਮਾਮਲਾ ਉਸਮਾ ਪਿੰਡ ਦੀ ਇੱਕ ਦਲਿਤ ਲੜਕੀ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਵਿਆਹ ਸਮਾਗਮ ਦੇ ਵਿੱਚ ਆਪਣੇ ਮਾਂ-ਪਿਓ ਪਰਿਵਾਰ ਸਮੇਤ ਗਈ ਸੀ ਤੇ ਉੱਥੇ ਉਸ ਲੜਕੀ ਦੇ ਨਾਲ ਛੇੜਛਾੜ ਕੀਤੀ ਗਈ, ਜਿਸਮਾਨੀ ਛੇੜਛਾੜ ਦੇ ਦੋਸ਼ ਉਹਨੇ ਲਾਏ ਸੀ ਤੇ ਉਸ ਤੋਂ ਬਾਅਦ ਉਸ ਲੜਕੀ ਨੇ ਦੋਸ਼ ਲਾਏ ਸੀ ਕਿ ਜਦੋਂ ਮੈਂ ਵਿਰੋਧ ਕੀਤਾ, ਮੇਰੇ ਪਿਓ ਪਰਿਵਾਰ ਨੇ ਵਿਰੋਧ ਕੀਤਾ, ਤਾਂ ਉਹਨਾਂ ਦੀ ਕੁੱਟਮਾਰ ਵੀ ਇਹਨਾਂ ਦੋਸ਼ੀਆਂ ਨੇ ਕੀਤੀ। ਇਹ ਕੇਸ ਉਸ ਉਸਮਾ ਪਿੰਡ ਦੀ ਲੜਕੀ ਨੇ ਦਰਜ ਕਰਵਾਇਆ ਸੀ। ਉਹਦੀ ਵੀਡੀਓ ਵੀ ਕਾਫੀ ਉਸ ਟਾਈਮ ਵਾਇਰਲ ਹੋਈ ਸੀ ਤੇ ਆਮ ਆਦਮੀ ਪਾਰਟੀ ਦਾ ਜਿਹੜਾ MLA ਆ ਮਨਜਿੰਦਰ ਸਿੰਘ ਲਾਲਪੁਰਾ, ਜਿਹੜਾ ਇਸ ਪੂਰੇ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਵਜੋਂ ਨਾਮਜ਼ਦ ਕੀਤਾ ਗਿਆ ਸੀ, ਉਹਦੇ ਸਮੇਤ ਅਦਾਲਤ ਦੇ ਵਿੱਚ ਕੁੱਲ 12 ਬੰਦਿਆਂ ਤੇ ਕੇਸ ਚੱਲਿਆ। 12 ਦੇ ਵਿੱਚੋਂ ਤਿੰਨਾਂ ਨੂੰ ਅਦਾਲਤ ਨੇ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ ਹੈ ਤੇ MLA ਜਿਹੜਾ ਆਮ ਆਦਮੀ ਪਾਰਟੀ ਦਾ ਮਨਜਿੰਦਰ ਸਿੰਘ ਲਾਲਪੁਰਾ, ਉਹਦੇ ਸਮੇਤ ਨੌਂ ਜਣਿਆਂ ਨੂੰ ਅੱਜ ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ ਹੈ ਤੇ 12 ਸਤੰਬਰ ਨੂੰ ਸਜ਼ਾ ਸੁਣਾਈ ਜਾਵੇਗੀ। ਉਹਨਾਂ ਸਾਰਿਆਂ ਨੂੰ ਜੇਲ੍ਹ ਭੇਜ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਇਹ ਜਿਹੜੇ ਗ੍ਰਿਫਤਾਰ ਕੀਤੇ ਗਏ MLA Manjinder Singh Lalpura ਹਨ, ਇਹ ਖਡੂਰ ਸਾਹਿਬ ਹਲਕੇ ਤੋਂ MLA ਬਣੇ ਹੋਏ ਨੇ ਔਰ ਜਦੋਂ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜੇਲ੍ਹ ਭੇਜ ਦਿੱਤਾ ਗਿਆ, ਅਦਾਲਤ ਵੱਲੋਂ ਦੋਸ਼ੀ ਠਹਿਰਾ ਦਿੱਤਾ ਗਿਆ। ਇੱਕ ਦਲਿਤ ਐਸਸੀ ਕੁੜੀ ਦੇ ਨਾਲ ਜਿਸਮਾਨੀ ਛੇੜਛਾੜ ਕਰਨ ਤੇ ਕੁੱਟਮਾਰ ਕਰਨ ਦੇ ਗੰਭੀਰ ਮਾਮਲੇ 'ਚ ਦੋਸ਼ੀ ਠਹਿਰਾਇਆ ਗਿਆ ਹੈ, ਤਾਂ ਫਿਰ ਹੁਣ ਲਾਜ਼ਮੀ ਤੌਰ ਤੇ ਉਹਨਾਂ ਦੀ MLA ਦੀ ਜਿਹੜੀ ਪੋਸਟ ਹੈ, ਉਹ ਉਹਨਾਂ ਨੂੰ ਛੱਡਣੀ ਪਵੇਗੀ, MLA ਦਾ ਅਹੁਦਾ ਛੱਡਣਾ ਪਵੇਗਾ, ਕਿਉਂਕਿ ਕਾਨੂੰਨ ਦੇ ਮੁਤਾਬਕ ਜਦੋਂ ਕਿਸੇ ਨੂੰ ਸਜ਼ਾ ਸੁਣਾ ਦਿੱਤੀ ਜਾਵੇ ਤਾਂ ਉਹ ਅਹੁਦੇ ਤੇ ਨਹੀਂ ਰਹਿ ਸਕਦਾ। ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਖਡੂਰ ਸਾਹਿਬ ਦਾ ਵਿਧਾਨ ਸਭਾ ਹਲਕਾ, ਜਿੱਥੋਂ ਇਹ ਮਨਜਿੰਦਰ ਲਾਲਪੁਰਾ MLA ਸੀ, ਉਹ ਸੀਟ ਵੀ ਖਾਲੀ ਹੋ ਜਾਏਗੀ ਤੇ ਉਹਦੇ ਉੱਪਰ ਵੀ ਦੁਬਾਰਾ ਵੋਟਾਂ ਪੈਣਗੀਆਂ। ਪਹਿਲਾਂ ਖਡੂਰ ਸਾਹਿਬ ਹਲਕੇ ਤੋਂ ਜਿਹੜੇ ਅੰਮ੍ਰਿਤਪਾਲ ਸਿੰਘ ਨੇ, ਜਿਹੜੇ ਇਸ ਟਾਈਮ ਡਿਬਰੂਗੜ੍ਹ ਜੇਲ੍ਹ 'ਚ ਹੈ, ਉਹ MP ਜਿੱਤੇ ਹੋਏ ਨੇ ਤੇ ਹੁਣ ਜੇਕਰ ਦੁਬਾਰਾ ਵੋਟਾਂ ਪੈਂਦੀਆਂ ਨੇ ਤਾਂ ਉੱਥੋਂ ਕੌਣ ਬਾਜੀ ਮਾਰੇਗਾ, ਇਹ ਵੀ ਵੇਖਣ ਵਾਲਾ ਦਿਲਚਸਪ ਸਵਾਲ ਇਸ ਘੜੀ ਦੇ ਵਿੱਚ ਬਣ ਗਿਆ। ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦਾ ਇੱਕ MLA ਬੀਤੇ 1-2 ਦਿਨ ਪਹਿਲਾਂ ਗ੍ਰਿਫਤਾਰ ਕੀਤਾ ਗਿਆ। ਉਹਦੇ ਤੇ ਦੋਸ਼ ਲੱਗੇ ਕਿ ਉਹਨੇ DC ਨੂੰ ਗੰਦੀਆਂ ਗਾਲਾਂ ਕੱਢੀਆਂ ਤੇ DC ਦੇ ਲਈ ਗੰਦੀ ਭਾਸ਼ਾ ਦਾ ਇਸਤੇਮਾਲ ਕੀਤਾ। ਆਮ ਆਦਮੀ ਪਾਰਟੀ ਦਾ ਇਹ MLA Jammu Kashmir ਦੇ ਡੋਡਾ ਸੀਟ ਤੋਂ MLA ਜਿੱਤਿਆ ਸੀ ਆ ਪਿੱਛੇ ਜਦੋਂ ਚੋਣਾਂ ਹੋਈਆਂ ਜੰਮੂ ਕਸ਼ਮੀਰ ਦੇ ਵਿੱਚ, ਔਰ ਉਹਦੇ ਉੱਪਰ ਇਹ ਦੋਸ਼ ਲੱਗੇ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੋਇਆ। ਔਰ ਕੱਲ੍ਹ ਹੀ ਕੇਜਰੀਵਾਲ ਹੋਰਾਂ ਦੇ ਉਹਦੇ ਬਾਰੇ ਬਿਆਨ ਆਏ ਕਿ ਉਹਦੇ ਨਾਲ ਧੱਕਾ ਹੋ ਰਿਹਾ, ਉਹਦੇ ਨਾਲ ਗਲਤ ਕੀਤਾ ਜਾ ਰਿਹਾ, ਉੱਥੇ ਲੋਕ ਆਵਾਜ਼ ਉਠਾਉਣ ਵਾਲੇ ਲੋਕਾਂ ਨੂੰ ਦਬਾਉਣ ਦੇ ਲਈ ਜਿਹੜੀਆਂ ਸੁਰੱਖਿਆ ਤਾਕਤਾਂ ਨੇ ਉਹ ਗਲਤ ਕਰ ਰਹੀਆਂ ਨੇ, ਇਸ ਤਰ੍ਹਾਂ ਦੇ ਦੋਸ਼ ਲੱਗੇ। ਪਰ ਉਹਦੀ ਗ੍ਰਿਫਤਾਰੀ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦਾ ਇੱਕ ਹੋਰ MLA ਜਿਹੜਾ ਪਠਾਨ ਮਾਜਰਾ, ਉਹਨੂੰ ਪੁਲਿਸ ਗ੍ਰਿਫਤਾਰ ਕਰਨ ਗਈ ਤੇ ਦੋਸ਼ ਲੱਗਿਆ ਪੁਲਿਸ ਵੱਲੋਂ ਕਿ ਉਹ ਪੁਲਿਸ ਦੇ ਉੱਪਰ ਫਾਇਰਿੰਗ ਕਰਕੇ ਤੇ ਉਹ ਉੱਥੋਂ ਨਿਕਲ ਗਿਆ। ਉਸ ਤੋਂ ਬਾਅਦ ਪੁਲਿਸ ਜਿਹੜਾ ਆਮ ਆਦਮੀ ਪਾਰਟੀ ਦਾ MLA Pathan Majra ਹੈ, ਉਹਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀਆਂ ਕਰ ਰਹੀ ਹੈ, ਪਰ ਉਹ ਅਜੇ ਤੱਕ ਹੱਥ ਨਹੀਂ ਆਇਆ। ਤੇ ਇੱਧਰ ਆਮ ਆਦਮੀ ਪਾਰਟੀ ਦਾ ਇਹ ਜਿਹੜਾ MLA Manjinder Singh Lalpura, ਇਹਨੂੰ ਇੱਕ ਦਲਿਤ, ਇੱਕ ਐਸਸੀ ਧੀ ਨਾਲ ਛੇੜਛਾੜ ਕਰਨ ਦੇ, ਜਿਸਮਾਨੀ ਛੇੜਛਾੜ ਤੇ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਦੋਸ਼ੀ ਸਿੱਧ ਕੀਤਾ ਅਦਾਲਤ ਨੇ, ਕਿਸੇ ਆਮ ਬੰਦਿਆਂ ਨੇ ਨਹੀਂ, ਕਿਸੇ ਪੁਲਿਸ ਨੇ ਨਹੀਂ, ਅਦਾਲਤ ਨੇ। ਔਰ ਜਿਹੜੇ ਵਕੀਲ ਨੇ ਉਸ ਲੜਕੀ ਦੇ, ਉਹਨੇ ਦੱਸਿਆ ਕਿ ਅਦਾਲਤ ਨੇ ਸਾਰੇ ਤੱਥ, ਸਬੂਤ, ਗਵਾਹ, ਉਹਨਾਂ ਨੂੰ ਚੰਗੀ ਤਰ੍ਹਾਂ ਵੇਖਿਆ, ਸੁਣਿਆ ਤੇ ਫੇਰ ਹੀ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਵਕੀਲ ਦਾ ਕਹਿਣਾ ਹੈ ਕਿ ਜਦੋਂ ਅਦਾਲਤ ਨੂੰ ਪੂਰਾ ਯਕੀਨ ਹੋ ਗਿਆ ਕਿ ਵਾਕਿਆ ਹੀ ਇਸ ਦਲਿਤ ਧੀ ਦੇ ਨਾਲ ਇਹਨਾਂ ਨੇ ਗਲਤ ਕੀਤਾ, ਤਦ ਹੀ ਅਦਾਲਤ ਨੇ ਇਹਨਾਂ ਨੂੰ ਦੋਸ਼ੀ ਸਿੱਧ ਕਰਕੇ ਹੁਣ ਸਜ਼ਾ ਦੇਣੀ ਹੈ। ਉਧਰ ਉਹ ਲੜਕੀ ਕੈਮਰਿਆਂ ਦੇ ਸਾਹਮਣੇ ਆਈ ਹੈ।
ਉਹ ਜਿਹੜੀ ਲੜਕੀ ਜਿਹਦਾ ਨਾਂ ਹਰਬਿੰਦਰ ਕੌਰ ਦੱਸਿਆ ਜਾ ਰਿਹਾ, ਉਸ ਲੜਕੀ ਨੇ ਇਹ ਕਿਹਾ ਕਿ ਮੈਂ ਵਿਆਹ ਦੇ ਵਿੱਚ ਗਈ ਸੀ ਆਪਣੇ ਪਰਿਵਾਰ ਦੇ ਨਾਲ ਔਰ ਮੇਰੇ ਨਾਲ ਇਹਨਾਂ ਨੇ ਛੇੜਛਾੜ ਕੀਤੀ। ਜਦੋਂ ਮੈਂ ਵਿਰੋਧ ਕੀਤਾ, ਅੱਜ ਉਹ ਲੜਕੀ ਫਿਰ ਕੈਮਰੇ ਸਾਹਮਣੇ ਬੋਲ ਰਹੀ ਹੈ। ਉਹ ਕਹਿੰਦੀ, ਮੈਂ ਵਿਰੋਧ ਕੀਤਾ ਤਾਂ ਮੇਰੀ ਇਹਨਾਂ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਕਈ ਪੁਲਿਸ ਦੇ ਵਿਅਕਤੀ ਵੀ ਆਪਦੇ ਨਾਲ ਇਹਨਾਂ ਨੇ ਲਾ ਲਏ, ਫਿਰ ਉਹਦੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ। ਕੁੜੀ ਕਹਿੰਦੀ ਹੈ ਕਿ ਫਿਰ ਜਦੋਂ ਵੱਡਾ ਰੌਲਾ ਪਿਆ, ਮਾਮਲਾ ਪੁਲਿਸ ਨੂੰ ਦਰਜ ਕਰਨਾ ਪਿਆ, ਤਾਂ ਕੁੜੀ ਕਹਿੰਦੀ ਹੈ ਕਿ ਸਾਰਾ ਕੁਝ ਅਦਾਲਤ ਦੇ ਕਹਿਣ ਤੇ ਹੋਇਆ। ਕੁੜੀ ਕਹਿੰਦੀ ਹੈ, ਪੀੜਤ ਕੁੜੀ, ਉਹ ਕਹਿੰਦੀ ਹੈ ਕਿ ਅਦਾਲਤ ਦੇ ਕਹਿਣ ਤੇ ਮੈਨੂੰ ਤੇ ਮੇਰੇ ਪਤੀ ਨੂੰ, ਮੇਰੇ ਘਰ ਵਾਲੇ ਨੂੰ ਚੰਡੀਗੜ੍ਹ ਪੁਲਿਸ ਦੀ ਸੁਰੱਖਿਆ ਵੀ ਦਿੱਤੀ ਗਈ ਸੀ। ਪਰ ਜਦੋਂ ਉਹ ਕੁੜੀ ਕਹਿੰਦੀ ਹੈ ਇਹਨਾਂ ਆਮ ਆਦਮੀ ਪਾਰਟੀ ਵਾਲਿਆਂ ਦੀ ਸਰਕਾਰ ਬਣੀ ਤਾਂ ਸਾਡੇ ਤੋਂ ਉਹ ਸਿਕਿਉਰਿਟੀ ਵੀ ਖੋਹ ਲਈ ਗਈ, ਮੇਰੇ ਤੋਂ ਵੀ, ਮੇਰੇ ਪਤੀ ਤੋਂ ਵੀ। ਔਰ ਫਿਰ ਉਹ ਕੁੜੀ ਕਹਿੰਦੀ ਹੈ ਕਿ ਸਾਨੂੰ ਬਹੁਤ ਵਾਰ ਧਮਕੀਆਂ ਦਿੱਤੀਆਂ ਗਈਆਂ, ਡਰਾਇਆ ਗਿਆ ਕਿ ਕੇਸ ਵਾਪਸ ਲੈ ਲਓ, ਨਹੀਂ ਤਾਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਕੁੜੀ ਕਹਿੰਦੀ ਕਿ ਅਸੀਂ ਕੇਸ ਵਾਪਸ ਨਹੀਂ ਲਿਆ। ਕੁੜੀ ਕਹਿੰਦੀ ਹੈ ਕਿ ਕਈ ਸਾਰੇ ਵਕੀਲ ਸਾਨੂੰ ਇਸ ਕਰਕੇ ਬਦਲਣੇ ਪਏ ਕਿਉਂਕਿ ਕਈ ਸਾਰੇ ਵਕੀਲਾਂ ਨੂੰ ਵੀ ਡਰਾਇਆ ਗਿਆ, ਧਮਕੀਆਂ ਦਿੱਤੀਆਂ ਗਈਆਂ। ਕੁੜੀ ਕਹਿੰਦੀ ਹੈ ਕਿ ਹੁਣ ਵਾਲਾ ਜਿਹੜਾ ਵਕੀਲ ਹੈ, ਇਹ ਮੇਰਾ ਹੀ ਭਰਾ, ਤੇ ਇਸ ਕਰਕੇ ਮੇਰਾ ਭਰਾ ਬਣ ਕੇ ਇਸ ਵਕੀਲ ਨੇ ਕੇਸ ਲੜਿਆ ਤੇ ਉਹ ਸੱਚਾਈ ਤੱਕ ਪਹੁੰਚਿਆ, ਅੰਜਾਮ ਤੱਕ ਪਹੁੰਚਿਆ। ਕੁੜੀ ਕਹਿੰਦੀ ਹੈ ਕਿ ਸਾਡੇ ਨਾਲ ਬਹੁਤ ਕੁਝ ਕੀਤਾ ਗਿਆ, ਮੇਰੇ ਪਤੀ ਨੂੰ ਇੱਥੋਂ ਤੱਕ ਇਹ ਮੌਜੂਦਾ ਜਿਹੜਾ MLA ਆ, ਇਹਦੇ ਤੇ ਇਹਦੇ ਬੰਦਿਆਂ ਨੇ ਕਿਹਾ ਕਿ ਤੂੰ ਇਸ ਔਰਤ ਨੂੰ ਜਾਂ ਤਾਂ ਛੱਡ ਦੇ, ਤੂੰ ਪਾਸੇ ਹੋ ਜਾ, ਤੇ ਜਾਂ ਇਹਦੇ ਤੋਂ ਕੇਸ ਵਾਪਸ ਕਰਾ ਦੇ, ਨਹੀਂ ਤਾਂ ਇਹਦਾ ਨੁਕਸਾਨ ਤਾਂ ਹੋਵੇਗਾ ਹੀ, ਨਾਲ ਤੇਰਾ ਵੀ ਹੋਵੇਗਾ। ਇਸ ਤਰ੍ਹਾਂ ਦੇ ਬਿਆਨ ਉਹ ਕੁੜੀ ਅੱਜ ਮੀਡੀਆ ਦੇ ਵੱਖ-ਵੱਖ ਚੈਨਲਾਂ ਦੇ ਅੱਗੇ ਦਿੰਦੀ ਹੋਈ ਦਿਖਾਈ ਦੇ ਰਹੀ ਹੈ। ਔਰ ਉਧਰ ਆਮ ਆਦਮੀ ਪਾਰਟੀ ਅਜੇ ਤੱਕ ਇਹਦੇ ਉੱਪਰ ਚੁੱਪ ਹੈ। ਆਮ ਆਦਮੀ ਪਾਰਟੀ ਬਿਲਕੁਲ ਕੁਝ ਨਹੀਂ ਬੋਲੀ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦਾ ਕੋਈ ਅਜੇ ਤੱਕ ਬਿਆਨ ਨਹੀਂ ਆਇਆ। ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਦਾ ਬਿਆਨ ਨਹੀਂ ਆਇਆ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਇਸ ਮਾਮਲੇ ਦੇ ਉੱਪਰ ਚੁੱਪ ਬੈਠੇ ਨੇ। ਪਠਾਨ ਮਾਜਰਾ ਵਾਲੇ ਮਾਮਲੇ ਦੇ ਉੱਪਰ ਵੀ ਆਮ ਆਦਮੀ ਪਾਰਟੀ ਕਾਫੀ ਹੱਦ ਤੱਕ ਚੁੱਪ ਰਹੀ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ, ਅਮਨ ਅਰੋੜਾ, ਕੇਜਰੀਵਾਲ, ਭਗਵੰਤ ਮਾਨ, ਇਹ ਸਾਰੇ ਪਠਾਨ ਮਾਜਰਾ ਦੇ ਮੁੱਦੇ ਦੇ ਉੱਪਰ ਵੀ ਲਗਭਗ ਚੁੱਪ ਹੀ ਰਹੇ ਨੇ। ਆਮ ਆਦਮੀ ਪਾਰਟੀ ਦੇ ਕਈ ਸਾਰੇ MLA ਦੇ ਉੱਪਰ ਪਹਿਲਾਂ ਵੀ ਗੰਭੀਰ ਦੋਸ਼ ਲੱਗੇ, ਭੈੜੇ ਦੋਸ਼ ਲੱਗੇ ਤੇ ਉਦੋਂ ਵੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਚੁੱਪ ਰਹੀ। ਮਲੇਰਕੋਟਲਾ ਦੇ ਵਿੱਚ ਇੱਕ ਬੇਅਦਬੀ ਕਰਨ ਦੇ ਕੇਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ MLA Naresh Yadav ਨੂੰ ਅਦਾਲਤ ਨੇ ਦੋਸ਼ੀ ਸਿੱਧ ਕਰਕੇ ਸਜ਼ਾ ਸੁਣਾਈ, ਉਦੋਂ ਵੀ ਆਮ ਆਦਮੀ ਪਾਰਟੀ ਚੁੱਪ ਰਹੀ। ਨਾ ਉਹਨੂੰ ਪਾਰਟੀ ਚੋਂ ਕੱਢਿਆ ਗਿਆ ਸੀ, ਨਾ ਉਹਦੇ ਉੱਪਰ ਕੋਈ ਬਹੁਤੇ ਬਿਆਨ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਜਾਂ ਹੋਰ ਕਿਸੇ ਨੇ ਦਿੱਤਾ। ਤੇ ਅੱਜ ਜਦੋਂ ਇਹ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦਾ ਇੱਕ ਸੀਨੀਅਰ ਆਗੂ ਹੈ, MLA ਆ ਮੌਜੂਦਾ, ਤੇ ਜਦੋਂ ਹੁਣ ਇਹਨੂੰ ਇੱਕ ਦਲਿਤ, ਇੱਕ ਐਸਸੀ ਧੀ ਦੇ ਨਾਲ ਛੇੜਛਾੜ ਤੇ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਉਹਨੂੰ ਅੱਜ ਦੋਸ਼ੀ ਸਿੱਧ ਅਦਾਲਤ ਨੇ ਕੀਤਾ ਹੈ ਤੇ ਦੋਸ਼ੀ ਸਿੱਧ ਕਰਨ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਹੈ, ਤਾਂ ਅਜੇ ਤੱਕ ਕੋਈ ਬਿਆਨ ਆਮ ਆਦਮੀ ਪਾਰਟੀ ਦਾ ਨਹੀਂ ਆਇਆ। ਆਮ ਆਦਮੀ ਪਾਰਟੀ ਇਸ ਟਾਈਮ ਕਾਫੀ ਸੰਕਟ 'ਚ ਚੱਲ ਰਹੀ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਉਹਨੂੰ ED ਤੇ CBI ਨੇ ਬਹੁਤ ਭੈੜੇ ਭੈੜੇ ਦੋਸ਼ ਲਾ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੀ ਰੱਖਿਆ। ਅਜੇ ਵੀ ਕਈ ਆਗੂ ਅੰਦਰ ਨੇ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ ਤੇ ਹੋਰ ਤਮਾਮ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਸ਼ਰਾਬ ਘੁਟਾਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕਈ ਸਾਰੇ ਪੰਜਾਬ ਦੇ MLA, ਉਹਨਾਂ ਦੇ ਉੱਪਰ ਵੱਡੇ ਦੋਸ਼ ਲੱਗੇ। ਆਮ ਆਦਮੀ ਪਾਰਟੀ, ਜਿਹਨੇ ਨਾਂ ਤਾਂ ਆਮ ਆਦਮੀ ਪਾਰਟੀ ਰੱਖਿਆ, ਪਰ ਬਾਅਦ ਦੇ ਵਿੱਚ ਉਹਦੇ ਵਿੱਚ ਕਰੋੜਾਂ, ਅਰਬਾਂ, ਖਰਬਾਂ ਪਤੀ ਵਿਅਕਤੀ ਵੀ ਜਿਹੜੇ ਨੇ, ਉਹ ਅੱਜ ਸ਼ਾਮਲ ਨੇ। ਤੇ ਸਵਾਲ ਵਿਰੋਧੀਆਂ ਨੇ ਬੜੀ ਵਾਰ ਉਠਾਏ ਨੇ ਕਿ ਕੀ ਉਹ ਆਮ ਆਦਮੀ ਨੇ, ਕੀ ਉਹਨਾਂ ਨੂੰ ਆਮ ਆਦਮੀ ਕਿਹਾ ਜਾਵੇ? ਹੁਣ ਚਰਚਾ ਤਾਂ ਇੱਥੋਂ ਤੱਕ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਖਿਲਾਰਾ ਪੈ ਚੁੱਕਾ ਹੈ। ਚਰਚਾ ਇਹ ਪਿਛਲੇ ਦਿਨੀਂ ਬਹੁਤ ਜ਼ਿਆਦਾ ਭਖੀ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੂੰ ਅਹੁਦੇ ਤੋਂ ਪਾਸੇ ਕੀਤਾ ਜਾ ਰਿਹਾ ਤੇ ਉਹਨਾਂ ਦੀ ਥਾਂ ਤੇ ਮੁੱਖ ਮੰਤਰੀ ਹੋਰ ਵਿਅਕਤੀ ਨੂੰ ਬਣਾਇਆ ਜਾ ਰਿਹਾ ਤੇ ਨਾਲ ਦੋ ਉਪ ਮੁੱਖ ਮੰਤਰੀ ਲਾਏ ਜਾਣਗੇ। ਇਹ ਚਰਚਾ ਬਹੁਤ ਭਖੀ ਰਹੀ ਹੈ। ਉਸ ਤੋਂ ਬਾਅਦ ਨਵੀਂ ਚਰਚਾ ਨੇ ਜਨਮ ਲਿਆ। ਪਿਛਲੇ ਦਿਨੀਂ ਮੁੱਖ ਮੰਤਰੀ ਭਗਵੰਤ ਮਾਨ ਨੇ ਹਸਪਤਾਲ ਦੇ ਵਿੱਚੋਂ ਇੱਕ ਮੀਟਿੰਗ ਸੱਦੀ, ਜਿਹੜੀ ਕਿ ਹੜ੍ਹਾਂ ਦੇ ਲਈ ਸੀ। ਕੈਬਨਿਟ ਦੀ, ਮੰਤਰੀ ਮੰਡਲ ਦੀ ਮੀਟਿੰਗ ਸੱਦੀ ਗਈ। ਮੁੱਖ ਮੰਤਰੀ ਨੇ ਆਪਣੇ ਨਿਵਾਸ, ਆਪਣੀ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਪਰ ਮੀਟਿੰਗ ਸੱਦੀ। ਮੁੱਖ ਮੰਤਰੀ ਭਗਵੰਤ ਮਾਨ ਵੀਡੀਓ ਕਾਨਫਰੰਸ ਰਾਹੀਂ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋ ਰਹੇ ਸੀ ਤੇ ਜਦੋਂ ਮੰਤਰੀ ਉੱਥੇ ਗਏ ਤਾਂ ਉੱਥੇ ਨਵਾਂ ਬਖੇੜਾ ਹੋਇਆ। ਬਹੁਤ ਵੱਡੀ ਚਰਚਾ ਇਸ ਮਾਮਲੇ ਦੀ ਬਣੀ ਹੋਈ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਅਮਨ ਅਰੋੜਾ, ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਭਗਵੰਤ ਮਾਨ ਸਰਕਾਰ, ਉਹਨਾਂ ਦੀ ਕਾਰ ਨੂੰ, ਉਹਨਾਂ ਦੀ ਗੱਡੀ ਨੂੰ ਅੰਦਰ ਜਾਣ ਤੋਂ ਸੁਰੱਖਿਆ ਗਾਰਡਾਂ ਨੇ ਰੋਕ ਦਿੱਤਾ।
ਜਦੋਂ ਇਸ ਮਾਮਲੇ ਦੇ ਉੱਪਰ ਅਮਨ ਅਰੋੜਾ ਉਹਨਾਂ ਤੋਂ ਕਾਰਨ ਪੁੱਛਣ ਲੱਗੇ ਤਾਂ ਉਹਨਾਂ ਨੇ ਕਿਹਾ ਕਿ ਉੱਪਰੋਂ ਸਾਨੂੰ ਹਦਾਇਤਾਂ ਨੇ, ਤੁਸੀਂ ਅੰਦਰ ਨਹੀਂ ਜਾ ਸਕਦੇ। ਤਾਂ ਫਿਰ ਇਸ ਮਾਮਲੇ ਤੇ ਅਮਨ ਅਰੋੜਾ ਕਾਫੀ ਨਾਰਾਜ਼ ਹੋਏ, ਗੁੱਸੇ 'ਚ ਆਏ ਤੇ ਉਹਨਾਂ ਨੇ ਕਿਹਾ ਕਿ ਤੁਰੰਤ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਪਰ ਉਹ ਸਸਪੈਂਡ ਮੁਲਾਜ਼ਮ ਨਹੀਂ ਕੀਤੇ ਗਏ, ਕਿਉਂਕਿ ਉਹਨਾਂ ਨੂੰ ਉੱਪਰੋਂ ਹੁਕਮ ਸੀ। ਬਾਅਦ ਦੇ ਵਿੱਚ ਚਰਚਾ ਇਹ ਵੀ ਆਈ ਕਿ ਉਹਨਾਂ ਨੇ ਕਿਹਾ ਕਿ ਅੰਦਰ ਪਾਰਕਿੰਗ ਦੀ ਜਗ੍ਹਾ ਘੱਟ ਹੈ, ਗੱਡੀ ਲਾਉਣ ਦੀ ਜਗ੍ਹਾ ਘੱਟ ਹੈ, ਅਸੀਂ ਤਾਂ ਕਿਹਾ। ਪਰ ਨਾਲ ਨਾਲ ਚਰਚਾ ਇਹ ਵੀ ਚੱਲੀ ਕਿ ਨੰਬਰ ਪੜ੍ਹ ਕੇ, ਨੰਬਰ ਵੇਖ ਕੇ ਗੱਡੀ ਦਾ, ਅਮਨ ਅਰੋੜਾ ਦੀ ਗੱਡੀ ਹੀ ਰੋਕੀ ਗਈ, ਕਿਉਂਕਿ ਕਿਸੇ ਨੇ ਉੱਪਰੋਂ ਇਹ ਹੁਕਮ ਦਿੱਤੇ ਹੋਏ ਸੀ। ਤਾਂ ਫਿਰ ਮਾਮਲੇ ਦਾ ਨਿਬੇੜਾ ਤਾਂ ਉੱਥੇ ਇਹ ਹੋਇਆ ਕਿ ਅਮਨ ਅਰੋੜਾ ਦੀ ਗੱਡੀ ਅੰਦਰ ਗਈ, ਉਹਨੂੰ ਉਤਾਰ ਕੇ ਫਿਰ ਬਾਹਰ ਲਵਾ ਦਿੱਤੀ ਗਈ ਬਾਹਰ। ਪਰ ਸਵਾਲ ਖੜ੍ਹਾ ਹੋਇਆ ਕਿ ਅਮਨ ਅਰੋੜਾ ਨਾਲ ਇੰਜ ਕਿਸ ਨੇ ਕਰਵਾਇਆ? ਅਮਨ ਅਰੋੜਾ ਆਮ ਆਦਮੀ ਪਾਰਟੀ ਪੂਰੇ ਪੰਜਾਬ ਦਾ ਪ੍ਰਧਾਨ ਹੈ, ਕੈਬਨਿਟ ਮੰਤਰੀ ਹੈ। ਪੰਜਾਬ 'ਚ ਉਹਦੇ ਨਾਲੋਂ ਹੋਰ ਕਿਹੜੀ ਵੱਡੀ ਤਾਕਤ ਹੈ ਜਿਹੜੀ ਇੰਜ ਕਰਾ ਸਕਦੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਾਂ ਭਗਵੰਤ ਮਾਨ ਅਮਨ ਅਰੋੜਾ ਤੋਂ ਉੱਪਰ ਦੀ ਤਾਕਤ ਹੈ ਇਸ ਟਾਈਮ ਕਿਹਾ ਜਾ ਸਕਦਾ ਹੈ, ਜਾਂ ਫਿਰ ਕੇਜਰੀਵਾਲ ਤੇ ਮਨੀਸ਼ ਸਿਸੋਦੀਆ। ਹੁਣ ਇਹਨਾਂ ਚੋਂ ਕਿਹੜੀ ਧਿਰ ਹੋ ਸਕਦੀ ਹੈ ਜਿਹਦੇ ਕਹਿਣ ਤੇ ਉਸ ਦੀ ਗੱਡੀ ਰੋਕਣ ਦੇ ਹੁਕਮ ਦਿੱਤੇ ਜਾ ਸਕਦੇ ਨੇ? ਚਰਚਾ ਹੈ ਕਿ ਦਿੱਤੇ ਗਏ ਹੁਕਮ, ਸੱਚ ਕੀ ਹੈ, ਇਹਦੀ ਤਾਂ ਜਾਂਚ ਹੋਣੀ ਚਾਹੀਦੀ ਹੈ। ਪਰ ਕੀ ਭਗਵੰਤ ਮਾਨ ਨਾਲ ਅਮਨ ਅਰੋੜਾ ਦੀ ਖੜਕੀ ਹੋਈ ਹੈ? ਕੀ ਕੇਜਰੀਵਾਲ ਮਨੀਸ਼ ਸਿਸੋਦੀਆ ਇੰਜ ਕਰਾ ਸਕਦੇ ਨੇ? ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਨੇ ਹੀ ਤਾਂ ਭਗਵੰਤ ਮਾਨ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਇਆ ਤੇ ਅਮਨ ਅਰੋੜਾ ਨੂੰ ਪ੍ਰਧਾਨ ਬਣਾਇਆ। ਕਿਹਾ ਜਾਂਦਾ ਹੈ ਕਿ ਅਮਨ ਅਰੋੜਾ ਕੇਜਰੀਵਾਲ ਤੇ ਸਿਸੋਦੀਆ ਹੋਰਾਂ ਦੇ ਨੇੜੇ ਆ ਤੇ ਉਹਨਾਂ ਪ੍ਰਤੀ ਵਫਾਦਾਰ ਹੈ, ਇਸ ਕਰਕੇ ਉਹ ਇੰਜ ਨਹੀਂ ਕਰਵਾ ਸਕਦੇ। ਚਰਚਾ ਹੈ ਕਿ ਭਗਵੰਤ ਮਾਨ ਨੂੰ ਅਹੁਦੇ ਤੋਂ ਪਾਸੇ ਕਰਨ ਦੀ ਜਿਹੜੀ ਗੱਲ ਹੈ, ਜਿਹੜੇ ਵੀ ਪੰਜਾਬ ਦੇ ਆਗੂ ਉਹ ਗੱਲ ਕਰ ਰਹੇ ਨੇ, ਉਹਨਾਂ 'ਚ ਅਮਨ ਅਰੋੜਾ ਦਾ ਨਾਂ ਵੀ ਹੋ ਸਕਦਾ ਹੈ, ਇਹ ਚਰਚਾ ਹੈ। ਔਰ ਇਹ ਵੀ ਚਰਚਾ ਹੈ ਕਿ ਅਮਨ ਅਰੋੜਾ ਦੇ ਉੱਪਰ ਇਹ ਗੱਲ ਵੀ ਬਣੀ ਹੈ, ਉੱਠੀ ਹੈ ਕਿ ਉਹ ਕਿਸੇ ਹੋਰ ਦੂਜੀ ਪਾਰਟੀ 'ਚ ਜਾਣ ਦੇ ਲਈ ਮੀਟਿੰਗ ਕੀਤੀ ਉਹਨਾਂ ਨੇ, ਔਰ ਇਹਦਾ ਪਤਾ ਕਹਿੰਦੇ ਨੇ ਕੇਜਰੀਵਾਲ ਨੂੰ ਵੀ ਲੱਗਿਆ ਤੇ ਕੇਜਰੀਵਾਲ ਨੇ ਇਹਦਾ ਨੋਟਿਸ ਵੀ ਲਿਆ। ਤਾਂ ਜੇ ਇੰਜ ਹੋਇਆ, ਜੇ ਹੋਇਆ, ਤਾਂ ਫਿਰ ਕੇਜਰੀਵਾਲ ਤੇ ਉਹਦੇ ਲੀਡਰਸ਼ਿਪ ਉਹ ਵੀ ਅਮਨ ਅਰੋੜਾ ਦੇ ਨਾਲ ਇੰਜ ਕਰ ਸਕਦੀ ਹੈ, ਕਿਉਂਕਿ ਜੇਕਰ ਸੱਚਮੁੱਚ ਮੰਤਰੀ ਅਮਨ ਅਰੋੜਾ ਨੇ ਕਿਸੇ ਹੋਰ ਪਾਰਟੀ ਨਾਲ ਕੋਈ ਅੰਦਰੂਨੀ ਮੀਟਿੰਗ ਕੀਤੀ ਹੋਵੇ, ਤਾਂ ਫਿਰ ਆਮ ਆਦਮੀ ਪਾਰਟੀ ਦੇ ਲਈ ਇਹ ਬਹੁਤ ਵੱਡੀ ਗੱਲ ਹੈ, ਵੱਡਾ ਮਸਲਾ ਹੈ, ਕਿਉਂਕਿ ਉਹ ਪ੍ਰਧਾਨ ਹੈ ਪੰਜਾਬ ਦਾ, ਤੇ ਜੇ ਪੰਜਾਬ ਦਾ ਪ੍ਰਧਾਨ ਹੀ ਇੰਜ ਕਰ ਰਿਹਾ ਹੋਵੇਗਾ ਜਿਵੇਂ ਕਿ ਗੱਲ ਚਰਚਾ 'ਚ ਆ ਰਹੀ ਹੈ, ਤਾਂ ਫਿਰ ਆਮ ਆਦਮੀ ਪਾਰਟੀ ਲਈ ਇਸ ਤੋਂ ਹੋਰ ਵੱਡੀ ਖਤਰੇ ਵਾਲੀ ਗੱਲ ਕੋਈ ਨਹੀਂ ਹੋ ਸਕਦੀ। ਸੋ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ MLA, ਖਡੂਰ ਸਾਹਿਬ ਹਲਕੇ ਤੋਂ ਜਿਹੜੇ MLA ਨੇ, ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਸਜ਼ਾ 12 ਸਤੰਬਰ ਨੂੰ ਸੁਣਾਈ ਜਾਵੇਗੀ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਜੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਜਰੂਰ ਕਰ ਲਵੋ।